ਆ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਇਹ ਝੁੱਗੀਆਂ ਵਾਲਿਆਂ ਦਾ ਕਾਰੋਬਾਰ ਕੀ ਹੁੰਦਾ ਹੈ, ਝੁੱਗੀਆਂ ਵਾਲੇ ਕਿੱਥੋਂ ਆਉਂਦੇ ਆ ਔਰ ਇਹਨਾਂ ਦਾ ਕਾਰੋਬਾਰ ਕੀ ਹੈ, ਇਹਨਾਂ ਦੇ ਬੱਚੇ ਕੀ ਕਰਦੇ ਆ ਔਰ ਇਹਨਾਂ ਦੇ ਬਾਕੀ ਪਰਿਵਾਰ ਫੈਮਲੀਆਂ ਜਿਵੇਂ ਕੁੜੀਆਂ ਮੁੰਡੇ ਇਹ ਕਿੱਥੇ ਕਾਰੋਬਾਰ ਕਰਦੇ ਆ। ਹੁਣ ਤੁਹਾਨੂੰ ਦੱਸ ਦਈਏ ਕਿ ਅਸੀਂ ਜਿਹੜੀ ਖਬਰ ਵਿਖਾ ਰਹੇ ਆ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੀ ਆ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿੰਨੇ ਵੀ ਝੁੱਗੀਆਂ ਵਿੱਚ ਰਹਿੰਦੇ ਨੇ ਇਹ ਪ੍ਰਵਾਸੀ ਲੋਕ ਸਿਰਫ ਕਿਸਾਨੀ ਦਾ ਕੰਮ ਕਰਦੇ ਆ, ਖੇਤੀਬਾੜੀ ਦਾ ਕੰਮ ਕਰਦੇ ਆ ਔਰ ਲਗਾਤਾਰ ਇਹਨਾਂ ਦਾ ਕਿੱਤਾ ਇਹੀ ਰਿਹਾ ਕਿ ਇਹ ਕਿਸਾਨੀ ਨਾਲ ਜੁੜੇ ਔਰ ਪੰਦਰਾਂ ਪੰਦਰਾਂ ਸਾਲ ਤੋਂ ਇੱਥੇ ਰਹਿ ਰਹੇ ਆ ਔਰ ਇਹਨਾਂ ਨੂੰ ਸਹੂਲਤਾਂ ਕੀ ਕੀ ਮਿਲ ਰਹੀਆਂ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ। ਔਰ ਬਾਕੀ ਵੀਡੀਓ ਪੂਰੀ ਤੁਸੀਂ ਸੁਣਨੀ ਹੈ ਔਰ ਸ਼ੇਅਰ ਜ਼ਰੂਰ ਕਰਨੀ ਹੈ। ਇਸ ਬਾਰੇ ਜ਼ਰੂਰ ਦੱਸਣਾ ਕਿ ਕਿੱਥੋਂ ਦੇ ਝੁੱਗੀਆਂ ਵਾਲੇ ਕੰਮ ਕਰਦੇ ਆ ਔਰ ਕਿੱਥੋਂ ਦੇ ਝੁੱਗੀਆਂ ਵਾਲੇ ਸਿਰਫ ਭੀਖ ਮੰਗਦੇ ਆ। ਇਹ ਵੀ
ए, आपको कोई कार्ड जैसे पांच लाख वाला मोदी ने बनाया था, वो बना है?
नहीं नहीं।
आपका वोट इधर बना?
ना।
ए, कोई भी नहीं बनता आपका, पंद्रह साल से कोई भी कार्ड नहीं बन रहा?
ना ना।
तो आपके बच्चे क्या करते हैं, स्कूल जाते हैं या नहीं जाते?
स्कूल भी जाते हैं छोटे छोटे, बाकी काम ऊंचे करते हैं जेड़े बड़े हैं।
तो स्कूल का जो है वो अ, उसके नाम चढ़ रहा है, जो जितने सर्टिफिकेट वगैरह बनते हैं सबके ऊपर नाम चढ़ रहा है बच्चों का?
हाँ जी, हाँ जी।
बच्चे टोटली पढ़ रहे हैं?
हाँ जी।
तो जब आपके बच्चे स्कूल जाते हैं, कोई भी बच्चे यहाँ से स्कूल जाते हैं तो सरकारी स्कूल में जाते हैं या प्राइवेट में?
सरकारी में जाते जाते हैं।
सरकारी में जाते हैं।
हाँ जी।
तो और मेहनत आप कर रहे हो, किसी का भी जो मेडिकल का कार्ड है पांच पांच लाख वाला मोदी का, वो नहीं बना?
नहीं।
वोट भी नहीं बना?
नहीं।
एक मेंबर का भी नहीं बना?
ना ना, जिसका किसी का थान ले लियो पहले से रहता होगा उसका उसका हो सकता है।
उसके आपके नहीं, आपको तो पंद्रह साल हो गए।
हाँ जी, हाँ जी।
ਵੇਖਦੇ ਹੋ ਕਿ ਇਸ ਝੁੱਗੀਆਂ ਵਿੱਚ ਰਹਿਣ ਵਾਲੇ ਜਿਹੜੇ ਆ ਪੰਦਰਾਂ ਸਾਲ ਤੋਂ ਰਹਿ ਰਹੇ ਆ ਔਰ ਇਹਨਾਂ ਦੇ ਪਰਿਵਾਰ ਦਾ ਮੈਂਬਰ ਕੋਈ ਵੀ ਭੀਖ ਨਹੀਂ ਮੰਗਦਾ, ਕੋਈ ਵੀ ਪਰਿਵਾਰਕ ਮੈਂਬਰ ਭੀਖ ਨਹੀਂ ਮੰਗਦਾ। ਸਾਰੇ ਮਿਹਨਤ ਕਰਦੇ ਆ, ਕਿਸਾਨੀ ਦੇ ਵਿੱਚ ਕੰਮ ਕਰਦੇ ਆ, ਖੇਤੀਬਾੜੀ ਦਾ ਕੰਮ ਕਰਦੇ ਆ ਔਰ ਇਹਨਾਂ ਦੇ ਬੱਚੇ ਜਿਹੜੇ ਆ ਉਹ ਸਕੂਲ ਜਾਂਦੇ ਆ। ਔਰ ਇੰਨਾ ਡਿਫਰੈਂਟ ਜਿਹੜਾ ਉਹ ਕਿਉਂ ਹੈ? ਜੇ ਤੁਸੀਂ ਪਠਾਨਕੋਟ ਜਾਂਦੇ ਹੋ, ਜੇ ਤੁਸੀਂ ਗੁਰਦਾਸਪੁਰ ਜਾਂਦੇ ਹੋ ਤਾਂ ਤੁਸੀਂ ਵੇਖਦੇ ਹੋ ਹਰ ਝੁੱਗੀ ਝੌਂਪੜੀ ਵਾਲੇ ਨੱਬੇ ਪਰਸੈਂਟ ਜਿਹੜੇ ਆ ਭੀਖ ਮੰਗ ਰਹੇ ਆ ਔਰ ਨਾ ਕੰਮ ਕਰਦੇ ਆ, ਕੋਈ ਮਿਹਨਤ ਨਹੀਂ ਕਰਦੇ। ਔਰ ਇਹਨਾਂ ਦੇ ਨਾਲ ਕੀ ਸਹੂਲਤਾਂ ਇਹਨਾਂ ਨੂੰ ਮਿਲੀਆਂ, ਕੀ ਸਹੂਲਤਾਂ ਉਹਨਾਂ ਨੇ, ਸਾਰਾ ਤੁਹਾਨੂੰ ਡਿਫਰੈਂਟ ਦੱਸਦੇ ਆ। ਔਰ ਇਹ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਦੀਆਂ, ਤਾਂ ਫਿਰ ਕਿਸੇ ਦਿਨ ਤਸਵੀਰਾਂ ਅਸੀਂ ਕਵਰ ਕਰਾਂਗੇ ਗੁਰਦਾਸਪੁਰ ਦੀਆਂ, ਤਸਵੀਰਾਂ ਕਵਰ ਕਰਾਂਗੇ ਪਠਾਨਕੋਟ ਦੀਆਂ ਔਰ ਬਟਾਲੇ ਦੀਆਂ ਵੀ ਕਰਾਂਗੇ। ਹਰ ਤਸਵੀਰ ਤੁਹਾਡੇ ਸਾਹਮਣੇ ਲਿਆਵਾਂਗੇ। ਹੁਣ ਅਸੀਂ ਜਦੋਂ ਚਰਚਾ ਦੇ ਵਿੱਚ ਗੱਲ ਲੈ ਕੇ ਆਉਨੇ ਆ, ਜੇ ਕੋਈ ਵੀ ਸਾਡੇ ਦੇਸ਼ 'ਚ ਰਹਿੰਦਾ ਹੈ, ਕੋਈ ਵੀ ਸਾਡੇ ਪੰਜਾਬ 'ਚ ਰਹਿੰਦਾ, ਕਿਸੇ ਜ਼ਿਲ੍ਹੇ 'ਚ ਵੀ ਰਹਿੰਦਾ ਹੈ, ਤਾਂ ਉਸ ਨੂੰ ਸਹੂਲਤ ਮਿਲਣੀ ਚਾਹੀਦੀ ਆ। ਹਰ ਇੱਕ ਸਹੂਲਤ ਮਿਲਣੀ ਚਾਹੀਦੀ ਆ, ਮੈਡੀਕਲ ਸਹੂਲਤ ਮਿਲਣੀ ਚਾਹੀਦੀ ਆ, ਕਿਉਂਕਿ ਇਹ ਮਿਹਨਤੀ ਲੋਕ ਨੇ, ਇਹ ਮਿਹਨਤ ਕਰਦੇ ਆ, ਕੰਮਕਾਰ ਕਰਦੇ ਆ ਔਰ ਮਿਹਨਤ ਕਰਨ ਵਾਲਿਆਂ ਨੂੰ ਜੋ ਸਰਕਾਰ ਹੈ ਉਹ ਫੈਸਿਲਿਟੀਆਂ ਜ਼ਰੂਰ ਦੇਵੇ। ਜੇ ਇਹਨਾਂ ਦੀ ਵੋਟ ਦੀ ਜ਼ਰੂਰਤ ਪੈਂਦੀ ਆ ਤਾਂ ਉਹ ਵੀ ਬਣਾਵੇ, ਜੇ ਇਹਨਾਂ ਨੂੰ ਕੋਈ ਮੈਡੀਕਲ ਸੁਵਿਧਾ ਚਾਹੀਦੀ ਆ ਉਹ ਵੀ ਬਣਾਵੇ। ਤਾਂ ਹੁਣ ਜਿਹੜੀ ਗੱਲਬਾਤ ਸਾਹਮਣੇ ਆਈ ਆ ਕਿ ਇਹਨਾਂ ਦੇ ਬੱਚੇ, ਇਹਨਾਂ ਦੇ ਪਰਿਵਾਰ ਕੋਈ ਵੀ ਭੀਖ ਨਹੀਂ ਮੰਗਦਾ ਔਰ ਜਿੰਨੇ ਵੀ ਸਾਡੇ ਸ਼ਹਿਰ ਨੇ ਗੁਰਦਾਸਪੁਰ, ਪਠਾਨਕੋਟ, ਜਿਵੇਂ ਕਿ ਬਟਾਲਾ ਹੈ, ਸਾਰੇ ਹੀ ਝੁੱਗੀਆਂ ਵਾਲੇ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਬੀਵੀਆਂ, ਸਾਰੇ ਹੀ ਟੋਟਲ ਲੇਡੀਜ਼ ਭੀਖ ਮੰਗਣ ਦਾ ਜੋਤ ਚੜਿਆ, ਕੰਮ ਕੋਈ ਨਹੀਂ ਔਰ ਇਹ ਲੋਕ ਖੇਤੀਬਾੜੀ ਦਾ ਕੰਮ ਕਰਦੇ ਆ। ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।